ਮੈਂ ਆ ਗਿਆ ਦੋਮੇ ਇਹ ਮੁੰਡਾ ਲਾਪਰੀ ਦੀ ਤੇ ਇਹ ਨਾ ਕਰਦੀ ਉਹਦੀ ਨਾ ਸ਼ੱਕ ਚ ਉਹਨੇ ਆ ਗਏ ਤੇ ਕਾਰਾ ਲਾ ਕੇ ਦੇਰ ਨੂੰ ਇੱਥਾਂ ਮਾਰ ਦਿੱਤੀਆਂ ਗਿਲਜਟਾਂ ਸਿੰਘ ਨੇ ਤੇ ਇੱਥੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹ ਨੀ ਵਰਦੀ ਲੱਗਦਾ ਕਿ ਲੱਗਦਾ ਇਹ ਪੋਸਤਰਾ ਲੱਗਦਾ ਹੈ ਵੈਸੇ ਕੋਰੇ ਨਹੀਂ ਕੋਰਾ ਜੀ ਕਿੱਡੀ ਭੈਣ ਪੜਾਈ ਇਹ ਤਿੰਨ ਹੈ ਨਾ ਤਿੰਨ ਕੁੜੀਆਂ ਇੱਕ ਭਰਾ ਹੈ ਜਿਹੜਾ ਮਰਦਾ ਹੈ ਕਿ ਕੀ ਕਰ ਰਹੀ ਸੀ ਔਰ ਕਿਸ ਦਾ ਕਿਸ ਤਰ੍ਹਾਂ ਹੈ ਇਹ ਜੀ ਲੱ ਲੱਪ ਸਿੰਘ ਸੀ ਗੱਲਕਾ ਪੁੱਤਰ ਮਨਜੀਤ ਸਿੰਘ ਪੈਣੀ ਮਕੂਆ ਦਾ ਰਹਿਣ ਵਾਲਾ ਸੀਗਾ ਜਿਸ ਦੀ ਉਮਰ ਕਲੀ 20 ਸਾਲ ਸੀਗੀ ਉਹਦੇ ਪਿੰਡ ਦੇ ਹੀ ਮੁੰਡਾ ਸੀਗਾ ਗੁਰਚੰਦ ਸਿੰਘ ਪੁੱਤਰ ਭਰਮਜੀਤ ਸਿੰਘ ਉਹਨੇ ਮਰਡਰ ਕੀਤਾ ਜੀ ਕੱਲ ਸ਼ਾਮ ਨੂੰ 6:30 ਦੇ ਕਰੀਬ ਉਹਨਾਂ ਦੀ ਪੁਰਾਣੀ ਰੰਜਿਸ਼ ਸੀਗੀ ਜੋ ਗੁਰਜਨ ਸਿੰਘ ਸੀਗਾ ਉਹ ਮੈਰਿਡ ਸੀਗਾ ਲਗਭਗ 10 ਸਾਲ ਤੋਂ ਉਦੋਂ ਸ਼ੱਕ ਕਰਦਾ ਸੀਗਾ ਕਿ ਉਹਦੀ ਵਾਈਫ ਦੇ ਰਿਲੇਸ਼ਨ ਲਖਪ੍ਰੀਤ ਸਿੰਘ ਨਾਲ ਸੀਗੇ ਤੇ ਜੋ ਕਿ ਲਗਭਗ 6-7 ਮਹੀਨੇ ਤੋਂ ਲਾ ਗੁਰਜਨ ਸਿੰਘ ਦੀ ਵਾਈਫ ਆਪਣੇ ਰਸਕੇ ਪੇਕੇ ਘਰ ਵੀ ਗਈ ਹੋਈ ਸੀਗੀ ਇਸੇ ਰੰਜਿਸ਼ ਇਹਨਾਂ ਦੋਨਾਂ ਦੀ ਆਪਸ ਵਿੱਚ ਰੰਜਿਸ਼ ਵਾਜੀ ਚੱਲਦੀ ਗਈ ਸੀ ਉਸ ਤੋਂ ਪਹਿਲਾਂ ਇਹ ਆਪਸ ਦੋਸਤ ਮਿੱਤਰ ਹੀ ਸੀਗੇ ਬਟ ਇਹ ਵਾਈਫ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਹੋ ਗਿਆ ਸੀਗਾ ਜੋ ਨੇ ਕੱਲ ਮੌਕਾ ਪਾ ਕੇ ਇਟ ਨਾਲ ਵਾਰ ਕਰਕੇ ਉਹਦਾ ਮਰਡਰ ਕਰਤਾ ਜਿਸ ਤੇ ਅਸੀਂ ਉਹਦੀ ਮਦਰ ਦੇ ਬਿਆਨਾਂ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 302 56 ਐਨਆਰਸੀ ਅੰਕਿਊਜ਼ ਸਰ ਅਰੈਸਟ ਹੋਈ ਨਹੀਂ ਅਕਿਊਜ਼ ਦੀ ਭਾਲ ਜਾਰੀ ਹੈ ਬਹੁਤ ਜਲਦੀ ਅਸੀਂ ਅਰੈਸਟ ਕਰ ਲਾਂਗੇ ਜੀ ਜੋ ਕੱਲ ਮਰਡਰ ਹੋਇਆ ਨੇ ਚ ਕੀ ਕਾਰਵਾਈ ਕੀਤੀ ਹੈ ਔਰ ਕਿਸ ਤਾ ਕਿਸ ਤਰ੍ਹਾਂ ਹੋਇਆ ਇਹ ਜੀ ਲੱਪ ਲੱਪ ਸਿੰਘ ਸੀ ਗੱਲ ਕਰਾ ਪੁੱਤਰ ਮਨਜੀਤ ਸਿੰਘ ਪੈਣੀ ਮਟੂਆ ਦਾ ਰਹਿਣ ਵਾਲਾ ਸੀਗਾ ਜਿਸ ਦੀ ਉਮਰ ਕਰੀ 20 ਸਾਲ ਸੀਗੀ ਉਹਦੇ ਪਿੰਡ ਦੇ ਹੀ ਮੁੰਡਾ ਸੀ ਜਿਹਦਾ ਗੁਰਜੰਟ ਸਿੰਘ ਪੁੱਤਰ ਪਰਮਜੀਤ ਸਿੰਘ ਉਹਨੇ ਮਰਡਰ ਕੀਤਾ ਜੀ ਕੱਲ ਸ਼ਾਮ ਨੂੰ 6:30 ਦੇ ਕਰੀਬ ਉਹਨਾਂ ਦੀ ਪੁਰਾਣੀ ਰੰਜਿਸ਼ ਸੀਗੀ ਜੋ ਗੁਰਜੰਟ ਸਿੰਘ ਸੀਗਾ ਉਹ ਮੈਰਿਡ ਸੀਗਾ ਲਗਭਗ 10 ਸਾਲ ਤੋਂ ਉਹ ਵੀ ਸ਼ੱਕ ਕਰਦਾ ਸੀਗਾ ਕਿ ਉਹਦੀ ਵਾਈਫ ਦੇ ਰਿਲੇਸ਼ਨ ਲਬ੍ਰਿਜ ਸਿੰਘ ਨਾਲ ਸੀਗੇ ਤੇ ਜੋ ਕਿ ਲਗਭਗ 6-7 ਮਹੀਨੇ ਤੋਂ ਲਾ ਗੁਰਜੰਟ ਸਿੰਘ ਦੀ ਵਾਈਫ ਆਪਣੇ ਰਸਕੇ ਪੇਕੇ ਘਰ ਵੀ ਗਈ ਹੋਈ ਸੀਗੀ ਇਸੇ ਰੰਜਿਸ਼ ਇਹਨਾਂ ਦੋਨਾਂ ਦੀ ਆਪਸ ਵਿੱਚ ਰੰਜਿਸ਼बाजी ਚੱਲਦੀ ਹੋਈ ਸੀਗੀ ਉਸ ਤੋਂ ਪਹਿਲਾਂ ਇਹ ਆਪਸ ਦੋਸਤ ਮਿੱਤਰ ਹੀ ਸੀਗੇ ਬਟ ਇਹ ਵਾਈਫ ਨੂੰ ਲੈ ਕੇ ਇਹਨਾਂ ਦਾ ਡਿਸਪਿਊਟ ਹੋ ਗਿਆ ਸੀਗਾ ਜੋ ਇਹਨੇ ਕੱਲ ਮੌਕਾ ਪਾ ਕੇ 8 ਟ ਨਾਲ ਵਾਰ ਕਰਕੇ ਉਹਦਾ ਮਰਡਰ ਕਰਤਾ ਜਿਸ ਤੇ ਅਸੀਂ ਉਹਦੀ ਮਦਰ ਦੇ ਬਿਆਨਾਂ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 302 ਪੰਜਾਬ ਸਿਛੇ ਐਨਆਰਸੀ ਅਕਿਊਜ਼ ਅਰੇਸਟ ਹੋਈ ਨਹੀਂ ਅਕਿਊਜ਼ ਦੀ ਭਾਲ ਜਾਰੀ ਹੈ ਬਹੁਤ ਜਲਦੀ ਅਸੀਂ ਅਰੇਸਟ ਕਰ ਲਾਂਗੇ ਜੀ